ਇਹ ਦਲਿਤ ਡਿਬੇਟ ਪੰਜਾਬ ਆਰਗੇਨਾਈਜੇਸ਼ਨ ਅਸੀਂ ਬਣਾਈ ਸੀ, ਕੁਝ ਇੰਟੈਲੈਕਚੁਅਲ ਨੇ ਇਕੱਠੇ ਹੋ ਕੇ। ਉਹਦੇ ਵਿੱਚ ਹਰ ਸਾਲ ਅਸੀਂ ਬਾਬਾ ਸਾਹਿਬ ਦੀ ਜਯੰਤੀ ਨੂੰ ਸਮਰਪਿਤ ਕਰਦੇ ਹਾਂ ਪ੍ਰੋਗਰਾਮ। ਅੱਜ ਇਹ ਤੀਸਰਾ ਪ੍ਰੋਗਰਾਮ ਸੀ ਜੋ ਅਸੀਂ ਇੱਥੇ ਮਨਾਇਆ ਅੱਜ।
ਬਾਬਾ ਜੀ, ਪ੍ਰਧਾਨ ਜੀ, ਕੀ ਉਦੇਸ਼ ਹੈ ਜਿਹੜਾ ਇਹ ਪ੍ਰੋਗਰਾਮ ਦਾ?
ਪ੍ਰੋਗਰਾਮ ਦਾ ਤਾਂ ਜਿਹੜਾ ਬਾਬਾ ਸਾਹਿਬ ਦਾ ਸੰਦੇਸ਼ ਹੈ, ਤ੍ਰਿਸ਼ੂਲ ਹੈ, ਐਜੂਕੇਟ, ਐਜੀਟੇਟ, ਆਰਗੇਨਾਈਜ਼। ਉਹਦਾ ਜਿਹੜਾ ਪਹਿਲਾ ਪੌੜੀ ਹੈ, ਯਾਨੀ ਕਿ ਐਜੂਕੇਟ, ਉਹਨੂੰ ਜ਼ਿਆਦਾ ਤੋਂ ਜ਼ਿਆਦਾ ਪ੍ਰਚਾਰ ਕਰਨ ਦਾ, ਉਹਨੂੰ ਲੋਕਾਂ ਚ ਐਂਪਲੀਫਾਈ ਕਰਨ ਦਾ, ਉਹਦਾ ਸਿਗਨੀਫੀਕੈਂਸ ਦੱਸਣ ਦਾ ਤੇ ਬਾਬਾ ਸਾਹਿਬ ਕਿਵੇਂ ਸਾਨੂੰ ਇਸ ਹਥਿਆਰ ਨਾਲ ਬਿਨਾਂ ਕਿਸੇ ਲੜੇ ਤੋਂ, ਬਿਨਾਂ ਕਿਸੇ ਗੋਲੀ ਬਰੂਦ ਤੋਂ ਕਿੰਨਾ ਕੁਝ ਦਵਾ ਸਕੇ, ਉਹੀ ਲੋਕਾਂ ਨੂੰ ਸਮਝਾਉਣਾ ਹੈ।
ਜਿਹੜੀ ਤੁਹਾਡਾ ਇਹ ਮਕਸਦ ਹੈ ਜੀ, ਇਹ ਸਿਆਸੀ ਕਿਸੇ ਪਾਰਟੀ ਨਾਲ ਵੀ ਤੁਸੀਂ ਸੰਪਰਕ ਕਰ ਰਹੇ ਹੋ?
ਅਸੀਂ ਕਿਸੇ ਸਿਆਸੀ ਪਾਰਟੀ ਨਾਲ ਸੰਬੰਧਿਤ ਨਹੀਂ ਹੈ ਤੇ ਸਾਡਾ ਅੱਜ ਪੈਂਫਲੇਟ ਅਸੀਂ ਰਿਲੀਜ਼ ਕਰਿਆ, ਉਹਦੇ ਵਿੱਚ ਅਸੀਂ ਕਲੀਅਰ ਲਿਖਿਆ, ਨਾ ਤਾਂ ਅਸੀਂ ਕਿਸੇ ਸਿਆਸੀ ਪਾਰਟੀ ਨਾਲ ਸੰਬੰਧਿਤ ਹੈ, ਨਾ ਸਾਡਾ ਕੋਈ ਸੰਬੰਧ ਹੈ, ਨਾ ਅਸੀਂ ਧਰਨੇ, ਮੁਜ਼ਾਹਰੇ, ਹੋਰ ਰੇਲਾਂ ਰੋਕਣ, ਸੜਕਾਂ ਰੋਕਣ, ਕਿਸੇ ਚੀਜ਼ ਦੇ ਨਾਲ ਉਹ ਨਹੀਂ ਕਰਦੇ, ਨਾ ਅਸੀਂ ਕਿਸੇ ਅਫਸਰਾਂ ਦੇ ਖਿਲਾਫ ਪ੍ਰੋਟੈਸਟ ਦਾ ਉਹ ਕਰਦੇ ਹਾਂ। ਅਸੀਂ ਸਿਰਫ ਤੇ ਸਿਰਫ ਕਾਨੂੰਨ ਦੀ ਮਦਦ ਨਾਲ, ਕਿਉਂਕਿ ਕਾਨੂੰਨ ਇੰਡੀਆ ਦੇ ਵਿੱਚ ਇੰਨਾ ਜ਼ਿਆਦਾ ਮੌਜੂਦ ਆ ਸਾਡੇ ਹੱਕ 'ਚ ਕਿ ਸਾਨੂੰ ਉਹਨੂੰ ਸਿਰਫ ਐਕਟੀਵੇਟ ਕਰਨ ਦੀ ਲੋੜ ਆ ਔਰ ਕਾਨੂੰਨ ਨੂੰ ਐਕਟੀਵੇਟ ਕਰਕੇ ਹੀ ਅਸੀਂ ਆਪਣੇ ਲੋਕਾਂ ਨੂੰ ਵੱਧ ਤੋਂ ਵੱਧ ਜਿਹੜੀਆਂ ਸਹੂਲਤਾਂ ਦਵਾਏਂਗੇ।
ਅੱਜ ਦਾ ਜਿਹੜਾ ਪ੍ਰੋਗਰਾਮ ਆ, ਦਲਿਤ ਡਿਬੇਟ ਮੰਚ ਪੰਜਾਬ ਵੱਲੋਂ ਅਸੀਂ ਉਲੀਕਿਆ ਗਿਆ। ਇਹ ਸਾਡਾ ਤੀਜਾ ਜਿਹੜਾ ਹੈਗਾ ਸਾਲਾਨਾ ਪ੍ਰੋਗਰਾਮ। ਇਹ ਜੱਜ ਸਰਦਾਰ ਸੁਖਦੇਵ ਸਿੰਘ ਜੀ ਜਨਾਗਲ ਦੀ ਅਗਵਾਈ ਹੇਠ ਚੱਲਦਾ, ਜਿਸ ਦੇ ਵਿੱਚ ਜਿੱਦਾਂ ਉਹਨਾਂ ਨੇ ਕਿਹਾ ਕਿ ਅਸੀਂ ਸਿਰਫ ਤੇ ਸਿਰਫ ਬੱਚਿਆਂ ਦੀ ਪੜ੍ਹਾਈ ਤੇ ਜ਼ੋਰ ਦੇਣ ਦੀ ਗੱਲ ਕਰਦੇ ਵੀ ਸਿਰਫ ਤੇ ਸਿਰਫ ਪੜ੍ਹਾਈ ਕਰੋ, ਪੜ੍ਹਾਈ ਕਰਕੇ ਕਾਨੂੰਨਾਂ ਤੋਂ ਵਾਕਫ ਹੋਵੋ ਤੇ ਆਪਣੇ ਕਾਨੂੰਨਾਂ ਦੇ ਜ਼ਰੀਏ ਹੈਗੀ ਜਿਹੜੀ ਲੜਾਈ ਲੜੋ, ਧਰਨੇ ਮੁਜ਼ਾਹਰਿਆਂ ਤੋਂ ਦੂਰ ਰਹੋ।
ਕੀ ਨਾਮ?
ਗੁਰਮੇਲ ਸਿੰਘ, ਰਿਟਾਇਰਡ ਕਾਨੂੰਗੋ, ਸਾਬਕਾ ਪ੍ਰਧਾਨ ਪਟਵਾਰ ਯੂਨੀਅਨ ਪੰਜਾਬ।
ਅੱਜ ਦਾ ਜਿਹੜਾ ਇਹ ਪ੍ਰੋਗਰਾਮ ਕੀਤਾ ਗਿਆ, ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਜਯੰਤੀ ਜਿਹੜੀ ਮਨਾਈ ਗਈ ਹੈ, ਤੀਜੀ ਵਾਰੀ ਇਹ ਮਨਾਈ ਗਈ ਹੈ। ਬੜੀ ਖੁਸ਼ੀ ਹੋਈ ਹੈ ਸਾਨੂੰ। ਪਹਿਲੀ ਵਾਰੀ ਵੀ ਜਦੋਂ ਆਏ ਅਸੀਂ ਇੱਥੇ, ਜੱਜ ਸਾਹਿਬ ਦੇ ਜਿਹੜੇ ਵਿਚਾਰ ਨੇ, ਉਹ ਸਾਡੇ ਗਰੀਬ ਦਲਿਤ ਵਰਗ ਲੋਕਾਂ ਨੂੰ ਜਾਗਰੂਕ ਕਰਨਾ, ਜਿਹੜੇ ਕਾਨੂੰਨ ਨੇ ਉਹ ਸਾਡੇ ਹੱਕਾਂ ਲਈ, ਜਿਹੜੇ ਸਾਡੇ ਲੋਕਾਂ ਲਈ ਆਵਾਜ਼ ਜਿਹੜੀ ਬੁਲੰਦ ਕਰਦੇ ਨੇ, ਉਹ ਸਾਨੂੰ ਸਮੇਂ-ਸਮੇਂ ਤੇ ਇਹਨਾਂ ਵੱਲੋਂ ਜਿਹੜੀ ਜਾਣਕਾਰੀ ਮਿਲਦੀ ਹੈ, ਬੜੀ ਖੁਸ਼ੀ ਹੁੰਦੀ ਹੈ ਜਿਹੜੀ ਇੱਥੇ ਆ ਕੇ ਸਾਨੂੰ ਕਾਨੂੰਨ ਬਾਰੇ ਜਾਣਕਾਰੀ ਹੋਣ ਦੇ ਨਾਤੇ ਅਸੀਂ ਜਿਹੜੇ ਆਪਣੇ ਹੱਕ ਨੇ ਉਹ ਅਸੀਂ ਲੈ ਸਕਦੇ ਹਾਂ। ਸੋ ਜੱਜ ਸਾਹਿਬ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ। ਸਾਨੂੰ ਖੁਸ਼ੀ ਆ ਵੀ ਇਹੋ ਜਿਹੇ ਜਿਹੜੇ ਉਪਰਾਲੇ ਨੇ ਹੋਰ ਵੱਧ ਤੋਂ ਵੱਧ ਕੀਤੇ ਜਾਣ, ਸਾਡੇ ਗਰੀਬ ਲੋਕਾਂ ਨੂੰ ਜਿਹੜਾ ਹੱਕ ਆ ਉਹ ਮਿਲਦਾ ਰਹੇ।